ਸ਼ਹਿਰ ਸਰਹੰਦ, ਉੱਥੇ ਇੱਕ ਕੰਧ, ਜਿੱਥੇ ਫਰਜ਼ੰਦ ਸੀ ਚਿਣੇ ਜਿਉਂਦੇ। ਸਿਦਕ ਦਾ ਪੰਧ ਉਹ ਗਏ ਲੰਘ, ਛਿਪ ਗਏ ਚੰਦ ਸੀ ਜੈਕਾਰੇ ਲਾਉਂਦੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਿੱਖਾਂ ਦੀ ਕਰਬਲਾ ਸਾਕਾ ਸਰਹਿੰਦ। ਸਰਹਿੰਦ ਅਰਥਾਤ ਹਿੰਦ ਦਾ ਸਿਰ। ਸਾਕਾ ਸਰਹਿੰਦ ਸੁਣਦੇ ਹੀ ਇਨਸਾਨ ਦੇ ਲੂੰ ਕੰਡੇ ਖੜ੍ਹੇ ਹੋ ਜਾਂਦੇ ਨੇ ਕਿ ਕਿਵੇਂ ਸਰਸਾ ਨਦੀ ਤੇ ਰਾਤ ਨੂੰ ਵਿਛੜੇ ਦਾਦੀ ਮਾਂ ਤੇ ਛੋਟੇ ਸਾਹਿਬਜ਼ਾਦੇ ਨਦੀ ਦੇ ਨਾਲ ਨਾਲ ਜਾਂਦੇ ਰਹੇ। ਦਾ ਮਹੀਨਾ, ਦਸੰਬਰ ਦਾ ਮਹੀਨਾ, ਅੱਤ ਦੀ ਠੰਡੀ ਕਿਣਮਿਣ ਕਰਦੀ ਕਾਲੀ ਬੋਲੀ ਰਾਤ ਸੀ। ਨਿੱਕੇ ਨਿੱਕੇ ਮਾਸੂਮ ਫਰਜ਼ੰਦ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ।